ਸਾਰੇ ਸਮਾਜ ਦੇ ਮਹਿਸੂਸ ਕੀਤਾ ਵੀ ਸੀ ਜਿਹੜੀ ਫੌਂਸ ਦੀ ਕਾਰਵਾਈ ਤੋਂ ਉਹਨਾਂ ਦੇ ਕੰਮ ਤੋਂ ਸੰਤੁਸ਼ਟੀ ਦਿਖਾਈ ਹੈ ਤੇ ਜਿਹੜਾ ਬੰਦ ਦਾ ਜਿਹੜਾ ਉਹ ਅਸੀਂ ਪੋਸਟਪੋਨ ਕਰਦੇ ਆ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ कार्तिक ਬਗੰਦਾ 2 ਵਜੇ ਸੰਸਕਾਰ ਘਾਟੀ ਵਾਲਮੀਕੀ ਵਿਖੇ ਕੀਤਾ ਜਾ ਤੋਂ ਚੱਲੀ ਕੋ ਸ਼ਮ ਯਾਤਰਾ ਉਹਦੀ ਗਾਂਧੀ ਨਗਰ ਜੋ ਸ਼ਮਸ਼ਾਨ ਘਾਟਾ ਕਮਲਾ ਲੂਬੀਆ ਦੇ ਨਾਲ ਉੱਥੇ ਜਾਵਾਂਗੇ ਅਸੀਂ 2 ਵਜੇ ਕਿ ਜਿੰਨੇ ਉਹਦੇ ਫਾਲੋਅਰ ਸੀਗੇ ਵੱਧ ਤੋਂ ਵੱਧ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਤੋਂ ਭਾਤਿਕ ਬਗੰਦੇ ਸੰਸਕਾਰ ਦੇ ਵਿੱਚ ਜਰੂਰ ਪਹੁੰਚਣ ਕਾਰਤਿਕ ਬਗੰਜੀ ਦਾ ਜੋ ਪੋਸਟਮਾਰਟਮ ਕੀਤਾ ਜਾਏਗਾ ਔਰ 2 ਵਜੇ ਇਸੇ ਜਗ੍ਹਾ ਦੇਤੇ ਉਹਨਾਂ ਦੀ ਜਿਹੜੀ ਬਾਡੀ ਲਿਆਈ ਜਾਏਗੀ ਔਰ ਅਸੀਂ ਪੂਰਾ ਦਲੇ ਸਮਾਜ ਜਿਹੜਾ ਹੈ ਉਹਨਾਂ ਦੀ ਬਾਡੀ ਦੇ ਨਾਲ ਇੱਥੋਂ ਜਾ ਕੇ ਉਹਨਾਂ ਦਾ ਸੰਸਕਾਰ ਕਰਾਂਗੇ ਕੇਸ ਜਿਹੜਾ ਸੀਗਾ ਪਹਿਲਾਂ ਬਲਾਈਂਡ ਸੀਗਾ ਜੀ ਸਰ ਕੇਸ ਸਟ੍ਰੇਸ ਹੋ ਗਿਆ ਜੀ ਸਰ ਲੋਕ ਆਇਡੈਂਟੀਫਾਈ ਹੋ ਗਏ ਜੀ ਸਰ ਵਜਾ ਰੰਜਿਸ਼ ਵੀ ਪਤਾ ਲੱਗ ਗਈ ਹੈ ਟੀਮਸ ਸੀਆਈ ਦੀ ਟੀਮਸ ਜੋਨ 1 ਐਸਪੀ ਸਾਹਿਬ ਦੇ ਜਿਹੜੀ ਟੀਮਸ ਆਂ ਉਹ ਫੈਲੀ ਹੋਈ ਹੈ ਜਲਦੀ ਬੰਦੇ ਬੰਦਿਆਂ ਨੂੰ ਆਪਾਂ ਭੜੇ ਸ਼ਨੀਵਾਰ ਜੋ ਕਾਰਤਿਕ ਬਗੰਦਾ ਕੁਝ ਲੋਕਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਅਸੀਂ ਬੜੇ ਰੋਸ ਦੇ ਨਾਲ ਇੱਥੇ بے ਸਹਾਈ ਜੇ ਹੋ ਕੇ ਬੈਠੇ ਸੀ ਅੱਜ ਕੱਲ ਜਿਹੜੀ ਮੀਟਿੰਗ ਹੋਈ ਹੈ ਸਾਰੇ ਦਨਿਤ ਸਮਾਜ ਦੀ ਪੁਰ ਸ਼ਹਿਰ ਦੇ ਹੋਰ ਬਹੁਤ ਸਾਰੇ ਲੋਕ ਇੱਥੇ ਸੰਸਥਾਵਾਂ ਦੇ ਆਏ ਇੱਥੇ ਬ੍ਰਾਹਮਣ ਸਭਾ ਵੱਲੋਂ ਵੀ ਆਏ ਕਾਉਂਸਲਰ ਵੀ ਆਏ ਉਹ ਇਥੋਂ ਸਰਮਸਦ ਦੇ ਨਾਲ ਇੱਕ ਮਤਾ ਪਾਸ ਕੀਤਾ ਕਿ ਅਗਰ ਵੀਰਵਾਰ ਤੱਕ ਜਿਹੜੇ ਮੁਲਜ਼ਮਾਂ ਕਾਤਲੋਂ ਫੜੇ ਨਹੀਂ ਜਾਂਦੇ ਤੇ ਅਸੀਂ ਲੁਧਿਆਣਾ ਸ਼ਹਿਰ ਜਿਹੜਾ ਬੰਦ ਕਰਾਂਗੇ ਪਰ ਅੱਜ ਜਿਹੜੀ ਕਮੇਟੀ ਬਣਾਈ ਸੀ ਜਿਸ ਦੇ ਵਿੱਚ ਡਾਕਟਰ ਡੀਪੀ ਖੋਸਲਾ ਜੀ ਦਾਣਵ ਸਾਹਿਬ ਅਸ਼ਮੀਨੀ ਸੋਹਤਾ ਜੀ ਨੋਰਿਸਤਾ ਹਾਂਜੀ ਬਲਵਿੰਦਰ ਬਿੱਟਾ ਜੀ ਆਨੰਦ ਕਿਸ਼ੋਰ ਜੀ ਇਹਨਾਂ ਦੀ ਕਮੇਟੀ ਬਣਾਈ ਸੀ ਕਮਿਸ਼ਨਰ ਬਣਾ ਉਹਦੀ ਮੀਟਿੰਗ ਹੋਈ ਉਸ ਤੋਂ ਬਾਅਦ ਇੱਥੇ ਸਾਡੇ ਕੋਲ ਮੰੰਦਰ ਪੁਲਿਸ ਕਮਿਸ਼ਨਰ ਜੀ ਸਪਨ ਸ਼ਰਮਾ ਜੀ ਉਹਨਾਂ ਦੇ ਨਾਲ ਉਹਦੇ ਜਿਹੜੇ ਸਬੋਡੀਨੇਟ ਨੇ ਹੋਰ ਅਫੀਸਰ ਡੀਸੀਪੀ ਏਸੀਪੀ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਅਫੀਸਰ ਆਏ ਉਹਨਾਂ ਨੇ ਬੜੀ ਡਿਟੇਲ ਦੇ ਨਾਲ ਸਾਨੂੰ ਜਿਹੜੀਆਂ ਕੁਝ ਗੱਲਾਂ ਸਾਡੇ ਜਾਣਕਾਰੀ ਹਿੱਤ ਨਹੀਂ ਜਾਣਕਾਰੀ ਦੇ ਵਿੱਚ ਨਹੀਂ ਸੀ ਬਹੁਤ ਸਾਰੀਆਂ ਬ੍ਰੇਕੀ ਦੇ ਨਾਲ ਉਹਨਾਂ ਨੇ ਜੋ ਉਹਨਾਂ ਦੀ ਅੱਜ ਤੱਕ ਦਾ ਕੰਮ ਕੀਤਾ ਉਹ ਸਾਡੇ ਧਿਆਨ ਚ ਲਿਆਉਂਦੀਆਂ। ਪਰ ਸਾਰੇ ਸਮਾਜ ਨੇ ਮਹਿਸੂਸ ਕੀਤਾ ਵੀ ਅਸੀਂ ਜਿਹੜੀ ਫੌਂਸ ਦੀ ਕਾਰਵਾਈ ਤੋਂ ਉਹਦੇ ਕੰਮ ਤੋਂ ਸੰਤੁਸ਼ਟੀ ਦਿਖਾਈ ਹੈ ਜਿਹੜਾ ਬੰਦ ਦਾ ਜਿਹੜਾ ਉਹ ਅਸੀਂ ਪੋਸਟਪੋਨ ਕਰਦੇ ਆ ਲੁਧਿਆਣਾ ਬੰਦ ਜਿਹੜਾ ਸਦਾ ਦਿੱਤਾ ਸੀ। ਪਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ कार्तिक ਵਗੰਦਾ 2 ਵਜੇ ਸੰਸਕਾਰ ਘਾਟੀ ਵਾਲਮੀਕੀ ਵਿਕੇ ਕੀਤਾ ਜਾ ਤਾ ਤੋਂ ਚੱਲੀ ਕੋ ਸ਼ਮ ਯਾਤਰਾ ਉਹਦੀ ਗਾਂਧੀ ਨਗਰ ਜੋ ਸ਼ਮਸ਼ਾਨ ਘਾਟ ਹੈ ਕਮਲਾ ਲੁਡੀਆਂ ਦੇ ਨਾਲ ਉੱਥੇ ਜਾਵਾਂਗੇ ਅਸੀਂ 2 ਵਜੇ ਤੇ ਸ਼ਹਿਰ ਵਾਸੀਆਂ ਨੂੰ ਉਹਦੇ ਦੋਸਤ ਮਿੱਤਰਾਂ ਨੂੰ ਸਭ ਨੂੰ ਬੇਨਤੀ ਹੈ ਕਿ ਜਿੰਨੇ ਉਹਦੇ ਫਾਲੋਅਰ ਸੀਗੇ ਵੱਧ ਤੋਂ ਵੱਧ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਕਾਰਤਿਕ ਬਗਨ ਦੇ ਸੰਸਕਾਰ ਦੇ ਵਿੱਚ ਜ਼ਰੂਰ ਪਹੁੰਚਣ ਮੈਂ ਬੋਸਲਾ ਜੀ ਜੋ ਸਾਡੀ ਮੇਟੀ ਦੇ ਮੈਂਬਰ ਸੀਗੇ ਉਹਨਾਂ ਨੇ ਸਾਰਾ ਤੁਹਾਨੂੰ ਡਿਕਲੇਅਰ ਕਰ ਹੀ ਦਿੱਤਾ ਵਾ ਮੈਂ ਤਾਂ ਆਪਣੇ ਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹ ਰਾਂ ਸਾਰੇ ਦਲਿਤ ਸਮਾਜ ਦਾ ਕਿ ਕੱਲ ਬੜੀ ਵੱਡੀ ਤਦਾਦ ਦੇ ਅੰਦਰ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਸੀਗਾ ਉਸ ਦਾ ਜ਼ੈਡ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ ਕਿ ਅੱਜ ਮਾਨਯੋਗ ਪੁਲਿਸ ਕਮਿਸ਼ਨਰ ਖੁਦ ਘਾਟੀ ਮਲੇ ਚੌਧਰੀ ਯਸ਼ਪਾਲ ਜੀ ਕਿਉਂਕਿ ਇਹਨਾਂ ਦਾ ਉਹ ਤੀਜਾ ਸੀ ਭਾਰਤੀ ਬਗਣ ਬਲਕਿ ਮੈਂ ਦੂਜੇ ਸ਼ਬਦਾਂ ਚ ਕਹਿ ਸਕਦਾ ਕਿ ਉਹ ਸਾਡਾ ਸਾਰਿਆਂ ਦਾ ਬਹੁਤ ਪ੍ਰਿਆ ਬੱਚਾ ਸੀਗਾ ਉਹਦੇ ਲਈ ਬਹੁਤ ਸਾਰੀ ਡਿਟੇਲ ਡਿਸਕਸ਼ਨ ਜਿਹੜੀ ਹੈ ਉਹਨਾਂ ਦੇ ਆਫਿਸ ਚ ਵੀ ਅੱਜ ਹੋਈ ਆ ਤਾਂ ਉਹਦਾ ਰਿਜ਼ਲਟ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ ਇਸ ਕਰਕੇ ਅਸੀਂ ਸਰਵਸੰਮਤੀ ਨਾਲ ਸਾਰਿਆਂ ਨੇ ਸਲਾਮ ਮਸ਼ਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਕਿ ਕੱਲ 12 ਵਜੇ ਸਿਵਲ ਹਸਪੀਟਲ ਸਾਰੇ ਅਸੀਂ ਇਕੱਠੇ ਹੋਵਾਂਗੇ 2 ਵਜੇ ਘਾਟੀ ਮੱਲੇ ਪਰਮਪితਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਚੋੜਾ ਪਾਛ ਤੱਕ ਸਰੀਰ ਜਿਹੜਾ ਵਾ ਉਹ ਅੰਤਮਸਤ ਕਰਵਾਇਆ ਜਾਊਗਾ ਉਸ ਤੋਂ ਬਾਅਦ ਸਾਰਾ ਸਮਾਜ ਜਿਹੜਾ ਵਾ ਉਹਦਾ ਸੰਸਕਾਰ ਕਰਨ ਵਾਸਤੇ ਅਸੀਂ ਸਾਰੇ ਲੈ ਕੇ ਚੱਲਾਂਗੇ ਜਿਹੜਾ ਕੱਲ ਦੀ ਬੰਦ ਦੀ ਗੱਲ ਸੀਗੀ ਉਹ ਉਸ ਨੂੰ ਅਸੀਂ ਸਾਰੇ ਵਾਪਸ ਲੈਨੇ ਆ ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਤੇ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸ੍ਰੀ ਸੁਪਨ ਸ਼ਰਮਾ ਜੀ ਔਰ ਉਹਨਾਂ ਦੀ ਸਾਰੀ ਟੀਮ ਤੇ ਸਾਨੂੰ ਪੂਰਾ ਯਕੀਨ ਆ ਕਿ ਉਹ ਬੜੀ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਰਹੇ ਹੋ ਬਹੁਤ ਜਲਦ ਬਹੁਤ ਸਾਰਾ ਕੁਝ ਪ੍ਰਾਪਤੀਆਂ ਹੋ ਚੁੱਕੀਆਂ ਆ ਔਰ ਬਹੁਤ ਜਲਦ ਜਿਹੜਾ ਵਾ ਉਹ ਬਰੀਫਿੰਗ ਜਿਹੜੀ ਆ ਤੁਹਾਨੂੰ ਪ੍ਰੈਸ ਨੂੰ ਵੀ ਤੇ ਸ਼ਹਿਰ ਨੂੰ ਵੀ ਕਰਨਗੇ ਕੱਲ ਜੋ ਪੂਰੇ ਦਲੇ ਸਮਾਨ ਨੇ ਫੈਸਲਾ ਕੀਤਾ ਸੀਗਾ ਕਿ 24 ਘੰਟੇ ਦੇ ਵਿੱਚ ਜੇ ਪ੍ਰਸ਼ਾਸਨ ਸਾਨੂੰ ਕੋਈ ਰਿਜ਼ਲਟ ਨਹੀਂ ਦੱਸੇਗਾ ਤੇ 29 ਤਰੀਕ ਨੂੰ ਜਿਹੜੀ ਆ ਉਹ ਪੂਰਾ ਲੁਧਿਆਣਾ ਬੰਦ ਹੋਵੇਗਾ ਤੋਂ ਸਾਡੇ ਬੜੇ ਹੀ ਸਤਕਾਰਯੋਗ ਜੋ ਕਮੇਟੀ ਸੀ ਵੀਰ ਵਿਜੇ ਧਾਨਵ ਜੀ ਵੀਰ ਅਸ਼wini ਸੋਤਾ ਜੀ ਵੀਰ ਨਿਸ਼ ਧਗਾਨੀ ਔਰ ਵੀਰ ਬਿੱਟਾ ਜੀ ਔਰ ਆਨੰਦ ਕੁਸ਼ੋਰ ਜੀ ਔਰ ਮੈਂ ਅਸੀਂ ਸਾਰੇ ਲਗਭਗ ਡੇਢ ਘੰਟਾ ਪੁਲਿਸ ਕਮਿਸ਼ਨਰ ਲੁਧਿਆਣੇ ਦੇ ਨਾਲ ਅਤੇ ਜਿਹੜੀ ਉਹਨਾਂ ਦੀ ਪੂਰੀ ਸਮੂਚੀ ਟੀਮ ਹੈ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਹੋਈ ਔਰ ਅਸੀਂ ਸਾਰਿਆਂ ਨੇ ਡਿਬਾਡ ਕੀਤੀ ਕਿ ਜੋ ਸਾਡੇ ਚੌਰੀ ਸਾਹਿਬ ਲੁਧਿਆਣੇ ਦੇ ਮੁੱਖ ਦੇ ਉਹਨਾਂ ਦੇ ਭਤੀਜੇ ਦੇ ਨਾਲ ਇਹ ਵਾਰਦਾਤ ਹੋਈ ਹੈ ਕਿ ਜੋ ਵੀ ਤੁਸੀਂ ਡਿਸੀਜਨ ਲਿਆ ਆ ਜੋ ਹਾਈ ਤੱਕ ਜੋ ਕੀਤਾ ਹੈ ਉਹ ਜਾ ਕੇ ਚੋਰੀ ਸਾਹਿਬ ਔਰ ਸਮਾਜ ਦੇ ਵਿੱਚ ਦੱਸਿਆ ਜਾਵੇ ਤੇ ਤੁਹਾਡੇ ਸਾਹਮਣੇ ਉਹਨਾਂ ਦੀ ਪੂਰੀ ਟੀਮ ਔਰ ਪੁਲਿਸ ਕਮਿਸ਼ਨਰ ਸ਼੍ਰੀ ਸੁਪਨ ਸ਼ਰਮਾ ਜੀ ਇੱਥੇ ਆਏ ਔਰ ਆ ਕੇ ਉਹਨਾਂ ਨੇ ਚੋਰੀ ਸਾਹਿਬ ਨੂੰ ਵਨ ਵਨ ਕਰਕੇ ਇੱਕ ਇੱਕ ਪੁਆਇੰਟ ਦੇ ਉੱਤੇ ਦੱਸਿਆ ਕਿ ਜਿਹੜੇ ਮਲਜ਼ਮ ਆ ਉਹ ਟ੍ਰੇਸ ਕਰ ਦਿੱਤੇ ਗਏ ਆ ਔਰ ਉਹਨਾਂ ਦੇ ਜਿਹੜੇ ਰੈਲੇਟਿਵ ਆ ਉਹ ਵੀ ਪਕੜ ਲਏ ਆ ਔਰ ਜਲਦ ਹੀ ਜਿਹੜੇ ਹੈ ਅਸੀਂ ਪ੍ਰੈਸ ਕਾਨਫਰੰਸ ਤੇ ਡਾਹੀ ਜੋ ਹੈ ਪਬਲਿਕ ਨੂੰ ਦੱਸਾਂਗੇ ਕਿ ਕਿਹੜਾ ਕਿਹੜਾ ਵਿਅਕਤੀ ਜਿਹੜਾ ਅਸੀਂ ਮੁਲਜ਼ਮ ਜਿਹੜਾ ਹੈ ਉਹ ਫੜਿਆ ਹੈ ਕੋਈ ਨਾ ਸਾਰੀਆਂ ਗੱਲਾਂ ਦੇ ਉੱਤੇ ਚਿੰਤਨ ਕਰਕੇ ਦਲੇ ਸਮਾਜ ਨੇ ਫੈਸਲਾ ਕੀਤਾ ਕਿ ਕੱਲ 12 ਵਜੇ ਸਿਵਲ ਹਸਪਤਾਲ ਦੇ ਵਿੱਚ ਕਾਰਤਿਕ ਬੱਗਨਜੀ ਦਾ ਜੋ ਪੋਸਟਮਾਸਟਰਮ ਕੀਤਾ ਜਾਏਗਾ ਔਰ 2 ਵਜੇ ਇਸੇ ਜਗ੍ਹਾ ਦੇਤੇ ਉਹਨਾਂ ਦੀ ਜਿਹੜੀ ਬਾਡੀ ਲਿਆਈ ਜਾਏਗੀ ਔਰ ਅਸੀਂ ਪੂਰਾ ਦਲੇ ਸਮਾਜ ਜਿਹੜਾ ਹੈ ਉਹਨਾਂ ਦੀ ਬਾਡੀ ਦੇ ਨਾਲ ਇੱਥੋਂ ਜਾ ਕੇ ਉਹਨਾਂ ਦਾ ਸੰਸਕਾਰ ਕਰਾਂਗੇ ਔਰ ਕੱਲ ਦਾ ਜੋ ਬੰਦ ਦਾ ਸੱਦਾ ਸੀਗਾ ਉਸ ਨੂੰ ਅਸੀਂ ਪੋਸਟਪੌਨਡ ਕੀਤਾ ਹੈ ਕਿਉਂਕਿ ਸਾਨੂੰ ਲੱਗਦਾ ਹੈ ਕਿ ਪੁਲਿਸ ਪੂਰੇ ਐਂਡ ਪੁਆਇੰਟ ਦੇ ਉੱਤੇ ਪਹੁੰਚ ਗਈ ਹੈ ਜੋ ਉਹਨਾਂ ਨੇ ਸਾਨੂੰ ਦੱਸਿਆ ਔਰ ਸਾਨੂੰ ਵੀ ਪੂਰਾ ਪਰੋਸਾ ਹੋਇਆ ਕਿ ਵਾਕਿਆ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਵਧੀਆ ਹੈ ਔਰ ਉਹਨਾਂ ਨੇ ਇਕੱਲੇ ਇਕੱਲੇ ਬੰਦੇ ਦੀ ਪਹਿਚਾਨ ਕਰ ਲਈ ਹੈ ਔਰ ਉਹਨਾਂ ਨੇ ਦੱਸਿਆ ਕਿ ਸਾਡੀਆਂ ਲਗਭਗ 7-8 ਟੀਮਾਂ ਜਿਹੜੀਆਂ ਉਹ ਉਹਨਾਂ ਨੂੰ ਪਕੜਨ ਦੇ ਵਾਸਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪਕੜਨ ਦੇ ਲਈ ਲੱਗੀਆਂ ਹੋਈਆਂ ਨੇ ਔਰ ਤੁਹਾਨੂੰ ਪੂਰਾ ਜਿਹੜਾ ਇਨਸਾਫ ਮਿਲੂਗਾ ਤੋਂ ਇਸ ਭਰੋਸੇ ਦੇ ਉੱਤੇ ਅਸੀਂ ਕੱਲ ਦਾ ਜੋ ਐਲਾਨ ਕੀਤਾ ਸੀਗਾ ਉਸ ਨੂੰ ਪੋਸਟਪੌਂਡ ਕਰਦੇ ਆ ਔਰ ਕੱਲ ਜੋ ਹੈ ਅਸੀਂ ਸਾਰੇ ਨਾਲ ਮਿਲ ਕੇ ਜੋ ਹੈ ਉਹਨਾਂ ਦੇ ਸੰਸਕਾਰ ਦੇ ਵਿੱਚ ਭਾਗ ਲਵਾਂਗੇ ਠੀਕ 2 ਵਜੇ ਜਿੰਨੇ ਵੀ ਸਾਥੀ ਹੈ ਉਹ ਸਾਰੇ ਇੱਥੇ ਪਹੁੰਚ ਕੇ ਕਾਰਤਕ ਵਕਨ ਦੀ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਵਾਂਗੇ ਧੰਨਵਾਦ ਜੀ ਸਾਰਿਆਂ ਦਾ ਕੇਸ ਜਿਹੜਾ ਸੀਗਾ ਪਹਿਲਾਂ ਬਲਾਈਂਡ ਸੀਗਾ ਜੀ ਸਰ ਕੇਸ ਸਟ੍ਰੈਸ ਹੋ ਗਿਆ ਜੀ ਸਰ ਲੋਕ ਆਈਡੈਂਟੀਫਾਈ ਹੋ ਗਏ ਜੀ ਸਰ ਵਜਾ ਰੰਜਿਸ਼ ਵੀ ਪਤਾ ਲੱਗ ਗਈ ਹੈ ਜੀ ਸਰ ਟੀਮ ਸੀਆਈ ਦੀ ਟੀਮਸ ਜ਼ੋਨ 1 ਐਸਪੀ ਸਾਡੇ ਜਿਹੜੀ ਟੀਮਸ ਆ ਉਹ ਫੈਲੀ ਹੋਈਆਂ ਨੇ ਜਲਦੀ ਬੰਦੇ ਬੰਦਿਆਂ ਨੂੰ ਆਪਾਂ ਪੜ ਜੋ ਸਰ ਇਹਨੇ ਕਿਹਾ ਸੀ ਕੱਲ ਦੀ ਬੰਦੀ ਕੋਈ ਕੀਤੀ ਨਹੀਂ ਉਹ ਆਈ ਐਮ ਨਾਟ ਅਵੇਅਰ ਆਫ ਥੈਟ ਕੋਈ ਬਾਤ ਚੋ ਤਾਂ ਹੋ ਤਾਂ ਬਿਲਕੁਲ ਮੈਂ ਪਰਿਵਾਰ ਨੂੰ ਵੀ ਮਿਲਣਾ ਸੀਗਾ ਤੇ ਪੁਲਿਸ ਹੁਣ ਤੱਕ ਜਿਹੜਾ ਕਰ ਚੁੱਕੀ ਹੈ ਉਹ ਦੱਸਣਾ ਸੀਗਾ ਮੈਂ ਅਕਿਊਜ਼ ਨੂੰ ਗ੍ਰਿਫਤਾਰ ਕਰ ਲਿੱਤਾ ਕਿ ਕੋਈ ਟੀ ਉਸ ਜਿਹੜਾ ਤੇ ਮੁਕੱਦਮਾ ਦਰਜ ਦੇ ਦੇਖੋ ਜੀ ਅਕਿਊਜ਼ ਜਿਹੜੇ ਹੈ ਉਹ ਆਈਡੈਂਟੀਫਾਈ ਹੋਏ ਹੈ ਪਹਿਲਾਂ ਕਿਉਂ ਆਈਡੈਂਟੀਫਾਈ ਨਹੀਂ ਸੀਗੇ ਆਈਡੈਂਟੀਫਾਈ ਹੋ ਗਏ ਹੈ ਟੋਟਲ ਜੀ ਕਿੰਨੇ ਸੀਗੇ ਕਿਧਰੋਂ ਆਏ ਕਿਹੜੇ ਮੋਟਰਸਾਈਕਲ ਚਾਰੇ ਸਰ